ਮੈਂ ਟੀਵੀ ਤੁਹਾਡਾ ਸਵਾਗਤ ਕਰਦੇ ਹਾਂ। ਇਹ ਕੀ ਉਪਰਾਲਾ ਚੱਲ ਰਿਹਾ ਤੇ ਕੀ ਇਹਦਾ ਤੁਹਾਡੇ ਬਾਰੇ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਤੁਸੀਂ?
ਸਾਰੇ ਹੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਪਰਾਲਾ ਅਸੀਂ ਜੋ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਉਸੇ ਦੇ ਤਹਿਤ ਅਸੀਂ ਆਪਣੀ ਨੌਜਵਾਨੀ ਨੂੰ ਗਰਾਊਂਡ ਨਾਲ ਜੋੜਨ ਨਾਲ ਇੱਕ ਉਪਰਾਲਾ ਸਾਡੇ ਐਨ ਆਰ ਆਈ ਵੀਰਾਂ ਨੇ, ਪਿੰਡ ਦੀ ਪੰਚਾਇਤ ਨੇ, ਹੋਰ ਪਤਵੰਤੇ ਸੱਜਣ ਜਿੰਨੇ ਵੀ ਸਾਰਿਆਂ ਨੇ ਰਲ ਕੇ ਇੱਕ ਮਿਲ ਕੇ ਕੀਤਾ ਵੈ ਕਿ ਜਿਹੜੇ ਸਾਡੇ ਪਿੰਡ ਦੇ ਸ਼ਹੀਦ ਹੋਏ ਆ, ਉਹਨਾਂ ਦੇ ਵਿੱਚੋਂ ਜਿਹੜਾ ਸਾਡਾ ਸਪੋਰਟਸ ਕਲੱਬ ਚੱਲਦਾ ਵਾ ਸ਼ਹੀਦ ਲਵਪ੍ਰੀਤ ਸਿੰਘ ਜੀ ਦੇ ਨਾਮ ਤੇ, ਉਹਨਾਂ ਵੱਲੋਂ ਅਸੀਂ ਇਹ ਖੇਲ ਮੇਲਾ ਕਰਾ ਰਹੇ ਹਾਂ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ pinkajarg ਵੀਰ ਪਹੁੰਚ ਰਹੇ ਨੇ, ਜਿਨ੍ਹਾਂ ਬਾਰੇ ਸਾਰੇ ਹੀ ਜਾਣਦੇ ਨੇ ਕਿ ਉਹ ਜਿਹੜੀ ਹੈਲਥ ਨੂੰ ਆ ਉਹ ਕਿਵੇਂ ਪ੍ਰਮੋਟ ਕਰ ਰਹੇ ਆ ਤੇ ਚੰਗਾ ਖਾਣਾ ਪੀਣਾ, ਗਰਾਊਂਡ ਨਾਲ ਪਿਆਰ ਕਰਨਾ, ਹਾਰ ਜਿੱਤ ਇੱਕ ਵੱਖਰਾ ਵਿਸ਼ਾ ਵਾ, ਉਹ ਬੱਚਿਆਂ ਨੂੰ ਗਰਾਊਂਡ ਨਾਲ ਜੋੜ ਰਹੇ ਨੇ। ਤੇ ਇਹੋ ਹੀ ਸਾਡੇ ਐਨ ਆਰ ਵੀਰਾਂ ਨੇ ਸਾਨੂੰ ਸਹਿਯੋਗ ਕੀਤਾ ਸੀ, ਨਾਲ ਫੌਜੀ ਵੀਰਾਂ ਨੇ, ਹੋਰ ਵੀ ਪਿੰਡ ਦੇ ਜਿੰਨੇ ਵੀਰ ਆ ਸਾਡੇ ਨੌਜਵਾਨ ਸਿੰਘ ਸਭਾ ਸਾਰਿਆਂ ਨੇ, ਤੇ ਸਾਡੇ ਜਿੰਨੇ ਸੱਜਣ ਮਿੱਤਰ ਆ, ਸਾਡੇ ਪੰਚਾਇਤ ਮੈਂਬਰ ਆ, ਤੇ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਇਹ ਉਪਰਾਲਾ ਅਸੀਂ ਆਰੰਭਿਆ ਵੈ ਤਾਂ ਕਿ ਜਿਹੜੇ ਬੱਚੇ ਆਉਣ ਵਾਲਾ ਸਾਡਾ ਦੇਸ਼ ਦਾ ਭਵਿੱਖ ਆ, ਇਹ ਗਰਾਊਂਡ ਨਾਲ ਜੁੜਨ। ਤੇ ਅੱਜ ਸਾਡੇ ਪਿੰਡ ਪੱਤੀ ਟਾਂਡਾ ਮਾੜੀ ਟਾਂਡਾ ਵਿੱਚ ਦੌੜਾਂ ਦੇ ਮੁਕਾਬਲੇ ਹੋ ਰਹੇ ਨੇ, ਨਾਲ ਕਬੱਡੀ ਦਾ ਵੀ ਮੈਚ ਹੋਊਗਾ ਸ਼ੋਅ। ਤੇ ਇੰਨਾ ਹੀ ਮੈਂ ਕਹਿੰਦਾ।
ਚਲੋ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਕਹਿਣਾ ਚਾਹੁੰਦੇ ਤੁਸੀਂ ਇਸ ਉਪਰਾਲੇ ਬਾਰੇ?
ਸਤਿ ਸ਼੍ਰੀ ਅਕਾਲ। ਮੈਂ ਕੈਪਟਨ ਜਗੀਰ ਸਿੰਘ ਮਾੜੀ ਟਾਂਡਾ ਔਰ ਪਿੰਡ ਦੀ ਪੰਚਾਇਤ ਔਰ ਪਿੰਡ ਦੇ ਮੋਹਤਬਰ ਸੱਜਣ ਔਰ ਐਨ ਆਰ ਆਈ ਵੀਰ, ਉਹਨਾਂ ਦੇ ਸਹਿਯੋਗ ਨਾਲ ਜੋ ਇਹ ਆਪਾਂ ਮੁਹਿੰਮ ਚਲਾਈ ਹੈ, ਇਹ ਬਹੁਤ ਹੀ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਇਹ ਜਿਹੜਾ ਉਪਰਾਲਾ ਕੀਤਾ ਹੈ, ਇਹ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਗੇਮਾਂ ਲਾਇਆ ਜਾਵੇ ਔਰ ਨਸ਼ਿਆਂ ਤੋਂ ਦੂਰ ਕੀਤਾ ਜਾਵੇ।
ਧੰਨਵਾਦ।
ਇਹ ਪੰਜਾਬ ਸਰਕਾਰ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਸ਼ਹੀਦ ਲਵਪ੍ਰੀਤ ਸਿੰਘ ਦੇ ਫਾਦਰ ਸਾਹਿਬ ਹੋ। ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਐਡਾ ਵੱਡਾ ਫਖਰ ਤੁਹਾਡੇ ਪੁੱਤ ਨੂੰ ਨਸੀਬ ਹੋਇਆ ਵਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਆਪਣੇ ਪਿੰਡ ਦੀ ਸਮੁੱਚੀ ਪੰਚਾਇਤ, ਐਨ ਆਰ ਆਈ ਵੀਰ, ਪਿੰਡ ਦੇ ਸਹਿਯੋਗ ਨਾਲ ਜਿਹੜੇ ਸਾਡੇ ਸਰਪੰਚ ਸਾਹਿਬ ਸ਼ਹੀਦ ਲਵਪ੍ਰੀਤ ਸਿੰਘ ਸਟੇਡੀਅਮ ਦੇ ਵਿੱਚ ਬੱਚਿਆਂ ਦਾ ਬਹੁਤ ਹੀ ਸੋਹਣਾ ਮੁਕਾਬਲਾ ਕਰਾ ਰਹੇ ਨੇ, ਜਿਹੜੇ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਆਪਣੀ ਮਾਂ ਖੇਡ ਦੇ ਨਾਲ ਜੁੜ ਕੇ ਰਹਿਣ। ਮੈਂ ਬਹੁਤ ਫਖਰ ਮਹਿਸੂਸ ਕਰਦਾ ਕਿ ਸ਼ਹੀਦ ਲਵਪ੍ਰੀਤ ਸਿੰਘ ਦੇ ਸਟੇਡੀਅਮ ਦੇ ਵਿੱਚ ਅੱਜ ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ, ਦੂਰੋਂ ਦੂਰੋਂ ਬੱਚੇ ਇਸ ਪ੍ਰੋਗਰਾਮ ਦੇ ਵਿੱਚ ਭਾਗ ਲੈਣ ਵਾਸਤੇ ਆਏ ਨੇ। ਮੈਂ ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦਾ, ਆਪਣੀ ਸਮੁੱਚੀ ਪੰਚਾਇਤ, ਸਮੁੱਚੀ ਕਮੇਟੀ, ਪਤਵੰਤੇ ਸੱਜਣ, ਜਿਹੜੇ ਹੋਰ ਮੇਰੇ ਵੀਰ ਬਾਹਰੋਂ ਅੰਦਰੋਂ ਆਏ ਆ, ਸਾਰਿਆਂ ਦਾ ਬਹੁਤ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।